ਉਨੇ ਮੈਨੂੰ 14ਵਾਂ ਮਨ ਕਰ ਲਿਆ ਪਰ ਹੀ ਲੋਕੇਸ਼ਨ ਪਾਓ ਯਾਰ ਤੈਨੂੰ ਇੱਡਾ ਕੁਝ ਵੀ ਨਗਲਿਆ ਜੇ ਤੇ ਡਿਊਟੀ ਲੱਗੀ ਤੇ ਦਬਾਵਾ ਕਰ ਯਾਰ ਉਹਨਾਂ ਦਾ ਹਾਂ ਤੂੰ ਹੀ ਆਪਣਾ ਕਰਾਉਣੇ ਦੀ ਕਾਰਵਾਈ ਬੋਡੇ ਨੂੰ ਉੱਥੇ ਬਾਥਰ ਮਾਰ ਰਹੇ ਜੀ ਸਾਡਾ ਜੀ ਨਾ ਉਹਨਾਂ ਗੱਡੀ ਪਾ ਲਈ ਸਾਡੇ ਤੋਂ ਪਹਿਲਾਂ ਇੱਧਰ ਨੂੰ ਗੱਡੀ ਪਾ ਲਈ ਉਹ ਮੋੜਾਰ ਮੈਨੂੰ ਪਤਾ ਨਹੀਂ ਲੱਗਾ ਕਿ ਉਹ ਮੜੇ ਵੱਲ ਜਾਣੇ ਮੇਰੇ ਚਾਚਾ ਪੜਾਈ ਨਹੀਂ ਮਨ ਕਰਦਾ ਉਹਦਾ ਕੰਮ ਹੋ ਗਿਆ ਬਹੁਤ ਵੱਡੀ ਗੱਡੀ ਚੱਲੀ ਗਈ ਅਸੀਂ ਸੋਚਿਆ ਜੀ ਤੇ ਸਾਰੇ ਦੇ ਕੱਢ ਦੇਣਾ ਗੱਡੀ ਕਮਟਦਾ ਆਪਾਂ ਸਾਲ ਵੀ ਘਰੇ ਆ ਜੀ ਪਾਜੀ ਬੋਬੀ ਅੱਛਾ ਕੀ ਹੋਇਆ ਜੀ ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ ਤੇ ਆਪਾਂ ਬਟਾਲੇ ਵਾਲੋਂ ਆਉਂਦੇ ਹੀ ਪਿੰਡ ਨੂੰ ਉਦੋਂ ਪਾਜੀ ਗੱਡੀ ਆ ਰਹੀ ਐ ਇੱਕ ਸਵਿਫਟ ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ ਉਹਨਾਂ ਪਾਜੀ ਪਿਛੋ ਲਿਆ ਕੇ ਗੱਡੀ ਖਿਲਾੜ ਲਈ ਸਾਡੇ ਅੱਗੇ ਮੋੜ ਤੇ ਆ ਕੇ ਆ ਬਾਈ ਮੋਟਰਸਾਈਕਲ ਦੇ ਆਂਦੇ ਸੱਤ ਜਣੇ ਨਹੀਂ ਨਹੀਂ ਦੋ ਮੋਟਰਸਾਈਕਲ ਹੀ ਹਾਂਜੀ ਕਾ ਬਾਉਂਦੇ ਦੇ ਉਹਨਾਂ ਭਾਈ ਇੱਥੇ ਰੋਡ ਤੇ ਆ ਕੇ ਗੱਡੀ ਖੜਾar ਲਈ ਉਹਨਾਂ ਕੋਖਣੀਆਂ ਨੂੰ ਪੁੱਛਿਆ ਉਹਨਾਂ ਭਾਈ ਬਹੁਤ ਕੁੱਟ ਮਾਰ ਕੀਤੀ ਤੇ ਆਸ਼ੀਸ਼ ਮੁੰਡਾ ਉਹਦੇ ਬਹੁਤ ਜ਼ਿਆਦੀ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਫੋਕੇ ਲੱਗੇ ਜੇ ਤੇ ਬਹੁਤ ਮਾੜਾ ਹਾਲੀ ਮਾਰਿਆ ਕਾਸ਼ੀਸ਼ ਦੇ ਦਾਤਰ ਮਾਰੇ ਜੇ ਨਾਲ ਬੈਂਸ ਬੋਲ ਮਾਰੇ ਜੇ ਕਿੰਨੇ ਜਿਹੇ ਜਖਮੀ ਹੈ ਦੰਨ ਜਾਣੀ ਝਕਮੀ ਹੋਏ ਇੱਕ ਕਰਨ ਕਰਨ ਦੀ ਤਾਂ ਹੱਥ ਟੁੱਟ ਗਈ ਜੇ ਤੇ ਇੱਕ ਲਾਵ ਮੁੰਡਾ ਉਹਦੇ ਸਿਰ ਤੇ ਬਹੁਤ ਜਾਈ ਛੱਟ ਲੱਗੀ ਜੇ ਹਾਂ ਜਿਹੜੀ ਗੱਲ ਨੂੰ ਝਗੜਾ ਗੱਡੀ ਕੋਈ ਝਗੜਾ ਨਹੀਂ ਪਾਈ ਆਪਾਂ ਆਪਣੇ ਧਿਆਨ ਹੁੰਦੇ ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ ਉਹਨਾਂ ਪਾਈ ਬਹੁਤ ਕੁੱਟਿਆ ਨਾ ਆ ਕੇ ਤੁਸੀਂ ਕਿਹਾ ਉਹ ਕਿੱਥੇ ਗਿਆ ਪਾਪਾ ਭਾਈ ਨੱਟ ਗਿਆ ਦੇ ਮੁੰਡੇ ਬਾਜਾ ਰੋਲਾ ਰਾਲਾ ਪਿਆ ਸਾਰੇ ਪਿੰਡ ਵਾਲੇ ਇਕੱਠੇ ਹੋਏ ਹਾਂਜੀ ਤੇ ਇੱਕ ਕਿਸ ਗੱਲ ਦਾ ਝਗੜਾ ਹੀ ਜੇ ਕੌਣ ਆਏ ਸੀ ਪਤਾ ਲੱਗਾ ਪਤਾ ਨਹੀਂ ਲੱਗਾ ਭਾਈ ਨੇਰੇ ਗੱਡੀ ਬਹੁਤ ਤੇਜ਼ ਆ ਰਹੀ ਸੀ ਗੱਡੀ ਵੀ ਲੈ ਕੇ ਨਾਲ ਗੱਡੀ ਵੀ ਲੈ ਕੇ ਨਾਲ ਇੱਕ ਮੋਟਰਸਾਈਕਲ ਲੈ ਕੇ ਹਾਂਜੀ ਤੇ ਪੂਰੀ ਗਾਲੀ ਚਲਾਈ ਜਾਂ ਮੈਂ ਕੋਲੀ ਨਹੀਂ ਚਲਾਈ ਬਸ ਹਾਂ ਬਸ ਦਾਤਰ ਚਲਾਏ ਤੇ ਬੈਂਸ ਬੋਲੀ ਦੇਖੋ ਚੱਕਵੀ ਕਿੱਥੇ ਨੇ ਜਕਨੀ ਸਰਕਾਰੀ ਹਸਪੀਟਲ ਜੀ ਜੀ ਪਰਿਫੇਰ ਇਨਫੋਰਮੇਸ਼ਨ ਮੜੀ ਸੀ ਕਿ ਪਤਵੀ ਨੰਗਲ ਜੀ ਚੋਂ ਨਾ ਇੰਜਰਡ ਹੋਏ ਨੇ ਦੋ ਤਿੰਨ ਜਾਣੇ ਤੇ ਮੌਕੇ ਤੇ ਆਏ ਆ ਇੰਜਰਡ ਤੇ ਹਸਪੀਟਲ ਲੱਗੇ ਨੇ ਜੀ ਤੇ ਬਖਸ਼ ਨੂੰ ਉੱਥੇ ਜਾ ਕੇ ਇਹਨਾਂ ਦੇ ਸਟੇਟਮੈਂਟ ਕਿੰਨੇ ਇੰਜਰਡ ਹੋਏ ਤੇ ਕਿੰਨੇ ਜਾਣੇ ਕਿੰਨੇ ਕੁ ਕਿੱਥੇ ਕਿਹਨੇ ਇੱਕ ਜਣਾ ਜਿਆਦਾ ਜਿਹੜਾ ਜੀ ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ ਹੋ ਗਿਆ ਕਿ ਹਾਲਾਤ ਪਤਾ ਲੱਗੇ ਕੋਈ ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਇੱਥੇ ਵਿੱਚ ਝਗੜਾ ਹੋਇਆ ਬਹੁਤਾ ਕਿਸੇ ਨੂੰ ਜਿਆਦਾ ਪਤਾ ਨਹੀਂ ਹੈ ਤੇ ਬਾਕੀ ਉਹਨਾਂ ਕੋ ਜਾ ਕੇ ਪਤਾ ਲੱਗੂ ਥੱਲੇ ਯਾਰਾ ਇਹ ਵੀ ਨਾ ਹੁੰਦਾ ਆਈਆ ਕੋਈ ਸੇਫਟੀ ਨਹੀਂ ਹੁੰਦੀ ਨਾ ਨੌਜਵਾਨ ਉਹਦਾ ਨਾਮ ਤਾਂ ਨਹੀਂ ਪਿਆ ਕਿਤਾਏ ਬਸ ਹੈ ਕੋਈ ਨਾ ਕੋਈ ਨਾਮ ਬਣਾਉਣਾ ਬਣਾ ਲੈਣੇ ਚੱਲਦੇ ਹੋ ਜਾਂ ਚੱਲ ਅੱਛੀ ਹੋਇਆ ਜੀ ਹਾਂ ਇੱਕ ਮੋਟਾ ਉਹ ਜੇ ਉਹ ਮੋਟਾ ਹੋਣ ਤਾਂ ਕਦੀ ਮਦਨਾ ਕਿਦੋਂ ਕੜੀ ਆ ਕੇ ਕਾਣੇ ਦੇ ਲਗਾਉਣੀ ਬੰਦੀ ਬੰਦੀ ਨਾ ਕਦੀ ਕਾਣੇ ਦੇ ਲਗਾਉਣਾ ਬੰਦਾ ਬੰਦਾ ਜੀ ਉਹ ਗੱਡੀ ਦਾ ਕਰੀਓ ਨਾ ਤੇ ਉਹ ਬਾਰੇ ਬੇਨ ਲਾ ਕੇ ਕਿ ਕੰਡੀਆਂ ਦੇ ਮਾਰੀ ਕਰਦਾ ਹੈ ਉਹ ਬਹੁਤ ਸਿਕਲ ਕਰਦਾ ਹੈ ਜਿਹੜੇ ਬਾਹਰੋਂ ਨਹੀਂ ਹਾਂ ਬੰਦਿਆਂ ਦਾ ਪਤਾ ਨਹੀਂ ਕੌਣ ਹੈ ਅੱਛਾ ਕਿੰਨੇ ਜਿੰਨੇ ਰੱਟਾ ਲੱਗਦਾ ਉਹ ਜੀਰੋ ਸਰਕਾਰ ਜਲਾ ਕਿੰਨੇ ਆਈ ਉਹ ਕਿਨੇ ਜਾਣੇ ਉਹ ਹੈ ਸਾਡਾ ਇੱਕ ਕੱਢੀ ਹਾਂ ਜੀ ਇੱਥੇ ਕਿੰਨੇ ਰੋ ਇੱਥੇ ਆਪਾਂ ਤੋਂ ਦਾ ਹਵਾਰਾ ਜਾਨੀ ਆਈ ਹੈ ਜੀ